ਅਪਾਹਿਜ ਹੁੰਦਿਆਂ ਹੋਇਆਂ ਵੀ ਮਿਹਨਤ ਕਰ ਰਹੇ ਨੇ। ਆਪਣੀ ਇੱਕ ਇਲੈਕਟ੍ਰਿਕ ਜਿਹੜੀ ਇਹਨਾਂ ਦੀ ਥ੍ਰੀ ਵੀਲਰ ਹੈ, ਉਹਦੇ ਤੇ ਆਉਂਦੇ ਨੇ, ਨਿੰਬੂ ਪਾਣੀ ਵੇਚ ਰਹੇ ਨੇ।
ਘਰੇ ਰਹਿ ਕੇ ਸਗੋਂ ਆਪਣੇ ਆਪ ਨੂੰ ਲੱਗਦਾ ਵਾ ਕਿ ਐਵੇਂ ਵਿਹਲੇ ਬੈਠੇ ਆ, ਹਨਾ। ਤੇ ਪਹਿਲਾਂ ਤਾਂ ਮੈਂ ਵੈਸੇ ਘੁੰਮਦਾ ਫਿਰਦਾ ਰਹਿੰਦਾ ਹਾਂ। ਇੱਥੇ ਮੁੰਡੇ ਯਾਰ ਦੋਸਤ ਵਿਚਾਰੇ ਜਿਹੜੇ ਆ, ਉਹਨਾਂ ਨੇ ਆਖਿਆ ਕਿ ਤੁਸੀਂ ਕੋਈ ਨਾ ਕੋਈ ਕੰਮ ਵੀ ਸ਼ੁਰੂ ਕਰੋ ਨਾਲ। ਤੇ ਨਿੰਬੂ ਪਾਣੀ ਦੀ ਜਿਹੜੀ ਕੀਮਤ ਆ, ਉਹ ਦਸ ਰੁਪਏ ਰੱਖੀ ਗਈ, ਉਹ ਤਾਂ ਕਿ ਕਿ ਮਤਲਬ ਕਿ ਗਰੀਬ ਤੋਂ ਗਰੀਬ ਬੰਦਾ ਵੀ ਪੀ ਸਕੇ, ਕਿ ਜਿਹਨੂੰ ਦਸ ਰੁਪਏ ਅਫੋਰਡ ਕਰਨੇ ਸੌਖੇ ਲੱਗਦੇ ਆ।
ਜਿੱਥੇ ਕਿ ਇੱਕ ਵੀਰ ਜਿਹੜਾ ਪੈਰਲ ਅਪਾਹਿਜ ਹੁੰਦਿਆਂ ਹੋਇਆਂ ਵੀ ਮਿਹਨਤ ਕਰ ਰਹੇ ਨੇ। ਆਪਣੀ ਇੱਕ ਇਲੈਕਟ੍ਰਿਕ ਜਿਹੜੀ ਇਹਨਾਂ ਦੀ ਥ੍ਰੀ ਵੀਲਰ ਹੈ, ਉਹਦੇ ਤੇ ਆਉਂਦੇ ਨੇ, ਨਿੰਬੂ ਪਾਣੀ ਵੇਚ ਰਹੇ ਨੇ, ਜਿਹੜੀ ਕੀਮਤ ਸਿਰਫ ਦਸ ਰੁਪਏ ਹੈ। ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਅਸੀਂ ਆਸੇ-ਪਾਸੇ ਰੈਸਟੋਰੈਂਟ ਵਿੱਚ ਜਾਂਦੇ ਹਾਂ ਤੇ ਅਸੀਂ ਸੌ ਦੋ ਸੌ ਰੁਪਏ ਦੀ ਅਸੀਂ ਕੌਫੀ ਪੀ ਲੈਂਦੇ ਹਾਂ ਜਾਂ ਸ਼ੇਕ ਪੀ ਲੈਂਦੇ ਹਾਂ ਆਪਾਂ, ਪਰ ਇਹਨਾਂ ਦੀ ਜਿਹੜੀ ਕੀਮਤ ਹੈ ਦਸ ਰੁਪਏ। ਗੱਲ ਇਹ ਹੈ, ਇੱਕ ਵੱਖਰੀ ਤਸਵੀਰ ਹੈ ਜਿਹੜੀ ਕਿ ਇੱਕ ਦੇਖਣ ਨੂੰ ਮਿਲੀ ਹੈ ਕਿ ਵੀਰ ਜਿਹੜੇ ਨੇ ਕਿ ਹੈਂਡੀਕੈਪ ਹੁੰਦੇ ਆ ਵੀ ਮਿਹਨਤ ਕਰ ਰਹੇ ਨੇ। ਬਹੁਤ ਵਧੀਆ ਲੱਗਾ। ਵੀਰ ਹੋਣਾ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕਿਸ ਤਰ੍ਹਾਂ ਦਾ ਸਾਰਾ ਅਹ, ਜ਼ਰੂਰਤ ਹੋਈ ਕਿ ਇੱਥੇ ਆਏ ਨੇ। ਹਰਮੰਦਰ ਸਾਹਿਬ ਦੇ ਕੋਲ ਨੇ, ਗੁਰੂ ਰਾਮਦਾਸ ਦੀ ਘਰ ਦੇ ਬਿਲਕੁਲ ਕੋਲ ਨੇ। ਪਹਿਲਾਂ ਗੱਲ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕਾ ਖਾਲਸਾ ਜੀ।
ਵੀਰ ਜੀ, ਕੀ ਨਾਮ ਆ ਆਪਦਾ?
ਬਲਵੰਤ ਸਿੰਘ ਭਾਜੀ।
ਹਾਂਜੀ ਅ, ਭਾਜੀ, ਅ, ਤੁਹਾਨੂੰ ਦੇਖਿਆ ਅਸੀਂ, ਤੁਸੀਂ ਨਿੰਬੂ ਪਾਣੀ ਵੇਚ ਰਹੇ ਹੋ, ਇਹ ਕਿਸ ਤਰ੍ਹਾਂ ਅ, ਕਦੋਂ ਦੇ ਵੇਚ ਰਹੇ ਹੋ ਇੱਥੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਹਾਲੇ ਮੈਨੂੰ ਤਿੰਨ ਚਾਰ ਦਿਨ ਹੀ ਹੋਏ।
ਅੱਛਾ, ਤੇ ਨਿੰਬੂ ਪਾਣੀ ਕਿਸ ਤਰ੍ਹਾਂ, ਮਤਲਬ ਕਿ ਦਿਮਾਗ ਚ ਹੈ ਕਿ ਨਿੰਬੂ ਪਾਣੀ ਵੇਚਣਾ?
ਦੇਖੋ ਜੀ, ਨਿੰਬੂ ਪਾਣੀ ਦੀ ਜਿਹੜੀ ਕੀਮਤ ਆ, ਉਹ ਦਸ ਰੁਪਏ ਰੱਖੀ ਗਈ, ਉਹ ਤਾਂ ਕਿ ਕਿ ਮਤਲਬ ਕਿ ਗਰੀਬ ਤੋਂ ਗਰੀਬ ਬੰਦਾ ਵੀ ਪੀ ਸਕੇ, ਕਿ ਜਿਹਨੂੰ ਦਸ ਰੁਪਏ ਅਫੋਰਡ ਕਰਨੇ ਸੌਖੇ ਲੱਗਦੇ ਆ।
ਅੱਛਾ। ਹੂੰ।
ਜੇ ਇਹੋ ਚੀਜ਼ ਮਤਲਬ ਕਿ ਅਹ, ਨਿੰਬੂ ਪਾਣੀ ਦਾ ਮੇਨ ਮਕਸਦ ਹੈ ਪਿਆਸ ਬੁਝਾਉਣਾ। ਹੋ ਸਕਦਾ ਮੈਂ ਕੋਈ ਚੀਜ਼ ਹੋਰ ਵੇਚ ਲੈਂਦਾ, ਪਰ ਉਹ ਪੰਜਾਹ ਰੁਪਏ, ਵੀਹ ਰੁਪਏ, ਤੀਹ ਰੁਪਏ ਹੋ ਸਕਦੀ ਹੈ, ਤੇ ਹੁਣ ਕਈ ਵਾਰੀ ਮ- ਕਿਸੇ ਦੇ ਪਹੁੰਚ ਵਿੱਚ ਨਹੀਂ ਹੁੰਦੀ।
ਅੱਛਾ।
ਦਸ ਰੁਪਏ ਉਹੀ ਚੀਜ਼ ਆ ਕਿ ਚਲੋ ਜੇ ਪਹਿਲੀ ਗੱਲ ਅਹ, ਮੈਂ ਇਹ ਚੀਜ਼ ਦੀ ਪਰਵਾਹ ਨਹੀਂ ਕਰਦਾ ਕਿ ਕੋਈ ਪੀ ਗਿਆ ਤੇ ਪੈਸੇ ਦੇ ਗਿਆ ਕਿ ਨਹੀਂ ਦੇ ਗਿਆ। ਜੇ ਮੈਨੂੰ ਦੋ ਚਾਰ ਜਣਿਆਂ ਨੂੰ ਉਤਰਨ ਪੀਣੇ ਵੀ ਪੈਣਗੇ, ਮੈਨੂੰ ਕੋਈ ਫਰਕ ਨਹੀਂ ਪਊਗਾ।
ਅੱਛਾ
ਠੀਕ ਹੈ ਨਾ?
ਅੱਛਾ, ਜੇ ਕੋਈ ਪੈਸੇ ਹੋਣ ਤਾਂ ਵੀ ਨਹੀਂ ਤਾਂ ਪਿਆ ਦਿੰਦੇ?
ਹੈਂ, ਹਾਂਜੀ। ਇੱਥੇ ਮੈਂ ਵੇਖ ਲੈਣਾ ਵਾ, ਜਿਸ ਤਰ੍ਹਾਂ ਹੁਣ ਕਈ ਤੁਹਾਡੇ ਵਰਗੇ ਵੀਰ ਭਰਾ ਆਉਂਦੇ ਨੇ, ਨਿੰਬੂ ਪਾਣੀ ਪੀਂਦੇ ਆ ਵੀਹਾਂ ਦਾ ਤੇ ਰੁਪਈਏ ਪੰਜਾਹ ਦੇ ਜਾਂਦੇ ਨੇ। ਤੇ ਮੈਂ ਸਿੱਧਾ ਹਿਸਾਬ ਰੱਖਿਆ ਵਾ ਕਿ ਚਲੋ ਜੇ ਅਗਲੇ ਵੱਧ ਦੇ ਗਏ ਆ, ਉਹਨਾਂ ਹਿਸਾਬ ਨਹੀਂ ਕੀਤਾ ਤੇ ਹਿਸਾਬ ਆਪਾਂ ਵੀ ਕਰੀਦਾ। ਤੇ ਜੇ ਕੋਈ ਇੱਕ ਮੈਂ ਪੀ ਗਿਆ, ਦੋ ਪੀ ਗਏ, ਤਿੰਨ ਪੀ ਗਏ, ਤਾਂ ਆਪਾਂ ਦੁਬਾਰਾ ਕਿਸੇ ਨੂੰ ਆਵਾਜ਼ ਨਹੀਂ ਮਾਰੀ ਹੁੰਦੀ ਕਿ ਭਰਾਵਾ ਤੁਹਾਡੇ ਪੈਸੇ ਰਹਿੰਦੇ ਆ, ਕੀ ਦੇ ਕੇ ਜਾਓ। ਚੜ੍ਹਦੀ ਕਲਾ ਬਸ।
ਤਾਂ ਸਾਹਿਬ, ਮਿਹਨਤ ਕਰ ਰਹੇ ਹੋ, ਕਿਸ ਤਰ੍ਹਾਂ ਮਤਲਬ ਕਿ ਅਹ, ਨਿ- ਕਿੱਦਾਂ ਘਰੋਂ ਤੁਰਦੇ ਹੋ, ਕਿ ਤੁਹਾਡਾ ਦਿਲ ਰੂਟੀਨ ਹੁੰਦਾ ਇੱਥੇ ਤੱਕ ਪਹੁੰਚਣ ਦੀ? ਕਿਉਂਕਿ ਗਰਮੀ ਆ, ਡਿਗਰੀ ਬਹੁਤ ਜ਼ਿਆਦਾ ਟੈਂਪਰੇਚਰ ਆ, ਕਿਸ ਤਰ੍ਹਾਂ ਘਰੋਂ ਨਿਕਲਦੇ ਹੋ, ਕਿਵੇਂ ਕਰਦੇ ਹੋ ਸਾਰਾ ਸਿਸਟਮ?
ਬਸ ਜੀ, ਆਮ ਲੋਕਾਂ ਵਾਂਗ ਹੀ ਦਿਨਚਰੀਆ ਆ। ਸਵੇਰੇ ਉੱਠੀਦਾ ਵਾ, ਵਾਹਿਗੁਰੂ ਦਾ ਨਾਮ ਲਈਦਾ ਵਾ ਤੇ ਤਿਆਰ ਤਿਉਰ ਹੋ ਗਏ, ਨਹਾ ਧੋ ਕੇ ਆਪਣਾ ਸਮਾਨ ਰੈਡੀ ਕਰੀਦਾ ਵਾ ਤੇ ਇੱਥੇ ਪਹੁੰਚ ਜੀਦਾ ਵਾ। ਇੱਥੇ ਦਾ ਯਾਰ ਦੋਸਤ ਮਿੱਤਰ ਹੈਗੇ ਨੇ ਛਬੀਲ ਤੇ, ਉਹ ਮੁੜ ਕੇ ਹੈਲਪ ਕਰਾ ਦਿੰਦੇ ਨੇ, ਤਿਆਰ ਕਰਵਾ ਦਿੰਦੇ ਨੇ।
ਅੱਛਾ।
ਤਿਆਰ ਕਰਵਾ ਕੇ ਤੇ ਫਿਰ ਉਹ ਕਹਿ ਦਿੰਦੇ ਨੇ ਕਿ ਚਲੋ ਪਹੁੰਚੋ ਆਪਣੀ ਡਿਊਟੀ ਤੇ। ਫਿਰ ਸਾਡੀ ਯਾਰੀ ਦੋਸਤੀ ਉਨਾ ਚਿਰ ਖਤਮ ਹੁੰਦੀ ਆ ਜਿੰਨਾ ਚਿਰ ਮਤਲਬ ਕਿ ਆਪਣਾ
ਹਨਾ।
ਪਾਣੀ ਵੇਚਣਾ ਵਾ। ਉਸ ਤੋਂ ਬਾਅਦ ਜਦੋਂ ਵਿਹਲੇ ਹੋ ਗਏ ਫਿਰ ਉਹਨਾਂ ਕੋਲ। ਹਾਂਜੀ।
ਬਈ ਘਰਦਿਆਂ ਦਾ ਕਿੰਨਾ ਕੁ ਸਹਿਯੋਗ ਹੈ? ਕਿਉਂਕਿ ਕਹਿੰਦੇ ਨੇ ਜਦੋਂ ਘਰਦਿਆਂ ਦੀ ਹੱਲਾਸ਼ੇਰੀ ਹੋਵੇ ਤਾਂ ਬੰਦਾ ਦੁਨੀਆ ਜਿੱਤ ਲੈਂਦਾ। ਘਰਦਿਆਂ ਦਾ ਕਿੰਨਾ ਕੁ ਸਪੋਰਟ?
ਨਹੀਂ, ਸਹਿਯੋਗ ਤਾਂ ਚਲੋ ਉਹਨਾਂ ਦਾ ਹੈਗਾ ਹੀ ਆ ਵੈਸੇ, ਪਰ ਇਹ ਆ ਨਾ ਕਿ ਉਹਨਾਂ ਨੂੰ ਹੁੰਦਾ ਵਾ ਕਿ ਜਿਸ ਤਰ੍ਹਾਂ ਹਰ ਬੰਦਾ ਸੋਚਦਾ ਵਾ, ਤੁਸੀਂ ਇਹ ਸਵਾਲ ਕੀਤਾ ਕਿ ਹੈਂਡੀਕੈਪ ਹਨਾ, ਉਹਨਾਂ ਨੂੰ ਵੀ ਹੁੰਦਾ ਵਾ ਕਿ ਇਹ ਹੈਂਡੀਕੈਪ ਹੈ, ਕਿੱਧਰ ਜਾਊਗਾ ਹਨਾ, ਗਰਮੀ ਬੜੀ ਆ। ਪਰ ਉਹ ਘਰੇ ਰਹਿ ਕੇ ਸਗੋਂ ਆਪਣੇ ਆਪ ਨੂੰ ਲੱਗਦਾ ਵਾ ਕਿ ਐਵੇਂ ਵਿਹਲੇ ਬੈਠੇ ਆ ਹਨਾ। ਤੇ ਪਹਿਲਾਂ ਤਾਂ ਮੈਂ ਵੈਸੇ ਘੁੰਮਦਾ ਫਿਰਦਾ ਰਹਿੰਦਾ ਹਾਂ। ਇੱਥੇ ਮੁੰਡੇ ਯਾਰ ਦੋਸਤ ਵਿਚਾਰੇ ਜਿਹੜੇ ਆ, ਉਹਨਾਂ ਨੇ ਆਖਿਆ ਕਿ ਤੁਸੀਂ ਕੋਈ ਨਾ ਕੋਈ ਕੰਮ ਵੀ ਸ਼ੁਰੂ ਕਰੋ ਨਾਲ, ਠੀਕ ਹੈ ਨਾ। ਉਹਨਾਂ ਦੇ ਹੱਲਾਸ਼ੇਰੀ ਸਦਕਾ ਤੇ ਚਲੋ ਮੈਂ ਆਹ ਨਿੰਬੂ ਪਾਣੀ ਚਾਹ ਚਾਲੂ ਕੀਤਾ ਵਾ। ਤੇ ਸੰਗ ਮੈਨੂੰ ਵੀ ਲੱਗੀ ਆ ਕਿ ਇਸ ਚੀਜ਼ ਨੂੰ ਪ੍ਰਿਪੇਅਰ ਕਰਨ ਵਾਸਤੇ ਥੋੜ੍ਹਾ ਜਿਹਾ। ਪਹਿਲੇ ਦਿਨ ਤਾਂ ਮੇਰਾ ਆਵਾਜ਼ ਨਿਕਲਦੀ ਸੀ ਉਸ ਦੇ ਵਿੱਚ, ਤੇ ਹੁਣ ਤਾਂ ਤੁਹਾਡੀ ਤੁਸੀਂ ਆਏ ਤੇ ਥੋੜ੍ਹਾ ਜਿਹਾ ਕੌਨਫੀਡੈਂਸ ਆਇਆ ਵਾ, ਤੇ ਨਹੀਂ ਤੇ
ਭਾਜੀ, ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੈ, ਕਿਉਂਕਿ ਮਿਹਨਤ ਕਰਨੀ ਆਪਣੀ ਮਿਹਨਤ ਕਰਨੀ, ਆਪਾਂ ਕਿਹੜਾ ਕਿਸੇ ਦਾ ਕਰਨਾ
ਨਹੀਂ। ਉਹ ਗੱਲ ਨਹੀਂ ਹੈ, ਮਤਲਬ ਕਿ ਇੱਕ ਕੈਮਰਾ ਫੇਸ ਕਰਨਾ, ਇੱਕ ਬੋਲਣਾ ਬੜਾ ਝਿਜਕ ਹੁੰਦੀ ਆ, ਠੀਕ ਹੈ ਨਾ।
ਹੁੰਦਾ ਹੈ।
ਤੁਸੀਂ ਘਰੇ ਮੇਰੇ ਕੋਲ ਜਿੰਨਾ ਮਰਜ਼ੀ ਰੌਲਾ ਪਾ ਲਊ, ਮੈਂ ਦਬ ਕੇ ਪਾ ਲੂੰਗਾ, ਪਰ ਜਿਸ ਤਰ੍ਹਾਂ ਮਾਈਕ ਤੇ ਬੋਲਣਾ ਬਹੁਤ ਸੌਖਾ ਨਹੀਂ ਹੈ।
ਬਹੁਤ ਵਧੀਆ ਲੱਗਾ ਸਾਨੂੰ ਵੀ ਕਿ ਤੁਸੀਂ ਇੱਕ ਵੱਖਰੇ ਹੀ ਲੱਗਿਆ, ਤਾਂ ਹੀ ਅਸੀਂ ਤੁਹਾਡੇ ਕੋਲ। ਭਾਜੀ, ਘਰੇ ਪਰਿਵਾਰ 'ਚ ਕੌਣ ਕੌਣ ਨੇ ਹੋਰ?
ਪਰਿਵਾਰ ਦੇ ਵਿੱਚ ਮਦਰ ਨੇ, ਛੋਟਾ ਭਰਾ ਵਾ, ਦੋ ਭੈਣਾਂ ਨੇ, ਬਾਕੀ ਮੇਰਾ ਪਰਿਵਾਰ ਪੂਰਾ ਵਾ ਤੇ ਛੋਟੇ ਛੋਟੇ ਭਰਾ ਦਾ ਪਰਿਵਾਰ ਹੈ। ਚੜ੍ਹਦੀ ਕਲਾ ਚ। ਹਾਂਜੀ।
ਮੈਂ ਇੱਥੇ ਵੀ ਇੱਕ ਵੱਖਰੀ ਗੱਲ ਹੈ ਕਿ ਕਿਤੇ ਗੁਰੂ ਰਾਮਦਾਸ ਦੇ ਘਰ ਦੇ ਕੋਲ ਨਾਲੇ ਕੀਰਤਨ ਚੱਲਦਾ ਰਹਿੰਦਾ, ਬਾਣੀ ਕੰਨਾਂ 'ਚ ਸੁਣਦੀ ਰਹਿੰਦੀ।
ਬਾਜੀ ਇੱਥੇ ਸੰਗਤ ਆਉਂਦੀ ਜਾਂਦੀ ਆ, ਸੰਗਤ ਦਰਸ਼ਨ ਕਰੀਦੇ ਆ, ਮਨ ਹੋਰ ਦਾ ਹੋਰ ਹੁੰਦਾ ਵਾ, ਠੀਕ ਹੈ ਨਾ। ਤੇ ਕਹਿਣਾ ਮਤਲਬ ਕਿ ਉਹਨਾਂ ਨੂੰ ਦੇਖ ਕੇ ਚੜ੍ਹਦੀ ਕਲਾ ਵਿੱਚ ਆਈਦਾ ਵਾ, ਵਧੀਆ ਲੱਗਦਾ ਵਾ। ਮਤਲਬ ਕਿ ਇੱਕ ਤੇ ਮਤਲਬ ਕਿਤੇ ਵੀ ਜਾਵਾਂਗੇ ਤੇ ਫਾਇਦਾ ਕੋਈ ਨਹੀਂ, ਇੱਥੇ ਗੁਰੂ ਘਰ ਨਾਲ ਬੈਠੇ ਆ, ਨਾਲੇ ਪੁੰਨ ਨਾਲੇ ਫਲੀਆਂ, ਠੀਕ ਹੈ ਨਾ, ਸਾਰੇ ਕੰਮ ਚੱਲੀ ਜਾਂਦੇ ਨਾਲ।
ਭਾਜੀ, ਤੁਹਾਡੀ ਟਾਈਮਿੰਗ ਕੀ ਹੈ, ਕਿ ਕਿਹੜੀ ਕਿਹੜੀ ਲੋਕੇਸ਼ਨ ਤੇ ਤੁਸੀਂ ਇੱਥੇ ਹੈਰੀਟੇਜ ਸਟਰੀਟ ਤੇ ਹੁੰਦੇ ਹੋ?
ਫਿਲਹਾਲ ਦੀ ਘੜੀ ਤਾਂ ਮੈਂ ਇੱਥੇ ਹੀ ਹੁੰਦਾ ਵਾਂ, ਆ ਜਿਸ ਤਰ੍ਹਾਂ ਹੈਰੀਟੇਜ ਸਿਟੀ ਦੇ ਵਿੱਚ ਜਾਂ ਬਾਬਾ ਜੀ ਸਵੀਟ ਤੇ ਹੁੰਦਾ ਪੱਕਾ, ਠੀਕ ਹੈ ਨਾ।
ਟਾਈਮਿੰਗ
ਟਾਈਮਿੰਗ ਜਦੋਂ ਵਾਹਿਗੁਰੂ ਲੈ ਆਵੇ, ਨੌ ਵਜੇ ਲੈ ਆਵੇ, ਸਾਢੇ ਨੌ ਲੈ ਆਵੇ। ਸ਼ਾਮ ਨੂੰ ਸੰਗਤ ਤੇ ਡਿਪੈਂਡ ਕਰਦਾ ਵਾ, ਭਾਵੇਂ ਦੋ ਵਜੇ ਵਿਹਲੀ ਕਰਦੇ, ਠੀਕ ਹੈ ਨਾ, ਤੇ ਭਾਵੇਂ ਤਿੰਨ ਵਜਣ, ਚਾਰ ਵਜਣ। ਆਪਾਂ ਤਾਂ ਇਹ ਨਹੀਂ ਸੋਚਿਆ ਕਿ ਜਦੋਂ ਘਰੋਂ ਆ ਹੀ ਗਏ ਆ ਫਿਰ ਕੋਈ ਮੁਸ਼ਕਲ ਨਹੀਂ ਹੈ।
ਜਿਸ ਤਰ੍ਹਾਂ ਕਿ ਵੀਰ ਜੀ ਹੋਣਾ ਨਾਲ ਗੱਲਬਾਤ ਕੀਤੀ ਹੈ, ਬਹੁਤ ਵਧੀਆ ਲੱਗਾ ਕਿ ਇੱਕ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਇੱਕ ਆਪਣੇ ਸੈਟਅਪ ਇਹਨਾਂ ਦਾ, ਜਿਹੜੀ ਚੇਅਰ ਆ, ਤੁਸੀਂ ਚੇਅਰ ਆ ਉੱਥੇ ਨਿੰਬੂ ਪਾਣੀ, ਕਿਉਂਕਿ ਪਹਿਲੇ ਦਿਨ ਵੀ ਕਹਿੰਦੇ ਸੀ ਕਿ ਜਿਸ ਤਰ੍ਹਾਂ ਸੰਗ ਲੱਗੀ, ਪਰ ਬਾਅਦ ਚ ਇਹ ਗੱਲ ਹੈ ਕਿ ਜਦੋਂ ਮੋਟੀਵੇਸ਼ਨ ਮਿਲਦੀ ਹੈ ਤਾਂ ਬੰਦਾ ਦੁਨੀਆ ਜਿੱਤ ਲੈਂਦਾ, ਤੇ ਜਿਹੜੇ ਹੱਲਾਸ਼ੇਰੀ ਜਦੋਂ ਮਿਲਦੀ ਹੈ ਤਾਂ ਬੰਦਾ ਕੁਛ ਵੀ ਕਰ ਲੈਂਦਾ। ਮਿਹਨਤ ਇਹਦਾ ਕੰਮ ਹੈ, ਇਹਦੇ ਵਿੱਚ ਕੋਈ ਸ਼ਰਮ ਨਹੀਂ ਹੁੰਦੀ। ਹਰ ਕੋਈ ਹਾਰਡ ਵਰਕ ਕਰਦਾ, ਹਰ ਕੋਈ ਮਿਹਨਤ ਕਰਦਾ, ਆਪਣੇ ਲਈ ਕਰਦਾ, ਆਪਣੇ ਪਰਿਵਾਰ ਲਈ ਕਰਦਾ, ਕਿਉਂਕਿ ਇਸ ਦੁਨੀਆ ਦੇ ਵਿੱਚ ਅਸੀਂ ਮਿਹਨਤ ਕਰਨ ਆਏ ਹਾਂ, ਨਾਲੇ ਰੱਬ ਦਾ ਨਾਮ ਜਪਣ ਆਏ ਹਾਂ। ਇੱਥੇ ਹੈਰੀਟੇਜ ਸਟਰੀਟ ਤੇ ਵੀ ਇੱਕ ਵੱਖਰੀ ਗੱਲ ਹੈ, ਜਦੋਂ ਗੁਰੂ ਦੀ ਸੰਗਤ ਜਾਂਦੀ ਆ ਉਹਨਾਂ ਨੂੰ ਪਾਣੀ ਪਿਆਉਣਾ ਤੇ ਬਹੁਤ ਵਧੀਆ ਜਿਹਾ ਇੱਕ ਪੁੰਨ ਦਾ ਵੀ ਕੰਮ ਹੁੰਦਾ। ਨਾਲੇ ਜਿਹੜਾ ਰੇਟ ਹੈ ਸਿਰਫ ਦਸ ਰੁਪਏ। ਦਸ ਰੁਪਏ ਤੇ ਅੱਜ ਕੱਲ੍ਹ ਹਰ ਇੱਕ ਦੀ ਜੇਬ 'ਚ ਵੀ ਹੁੰਦੇ ਨੇ, ਆਸਾਨੀ ਨਾਲ ਨਿਕਲ ਜਾਂਦੇ ਨੇ। ਕਈ ਲੋਕ ਨੇ ਜਿਹੜੇ ਕੌਫੀਆਂ ਪੀਂਦੇ ਨੇ ਸੌ ਸੌ ਡੇਢ ਸੌ ਰੁਪਏ ਦੀਆਂ ਉੱਥੇ ਆਰਾਮ ਨਾਲ ਬੈਠ ਕੇ, ਪਰ ਇਹੋ ਜਿਹੇ ਜਿਹੜੇ ਵੀਰ ਨੇ ਸਿਰਫ ਤੁਹਾਡੇ ਲਈ, ਤੁਹਾਡੇ ਲੋਕਾਂ ਲਈ ਜਿਹੜਾ ਕਿ ਸਿਰਫ ਦਸ ਰੁਪਏ ਦਾ ਇੱਕ ਨਿੰਬੂ ਪਾਣੀ ਦਾ ਰੱਖਿਆ ਹੋਇਆ ਵਾ। ਇਹਦੇ ਵਿੱਚ ਦੋ ਗੱਲਾਂ ਨੇ, ਇੱਕ ਤਾਂ ਨਿੰਬੂ ਪਾਣੀ ਸਸਤਾ ਤੇ ਦੂਜੀ ਗੱਲ ਹੈ ਮਿਹਨਤੀ ਵੀਰ ਨੇ। ਇੱਕ ਬਹੁਤ ਵਧੀਆ ਲੱਗਾ ਇਹਨਾਂ ਨਾਲ ਗੱਲਬਾਤ ਕਰਕੇ, ਇੱਕ ਵੱਖਰੀ ਹੀ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਇਹੋ ਜਿਹੇ ਵੀਰ ਜੀ ਕੁਛ- ਸਭ ਕੁਝ ਕਰ ਸਕਦੇ ਨੇ ਤੇ ਆਮ ਜਨਤਾ ਕਿਉਂ ਨਹੀਂ ਕਰ ਸਕਦੀ। ਤੁਹਾਨੂੰ ਇੱਕ ਲੋਕੇਸ਼ਨ ਦਿਖਾ ਦਿੰਦੇ ਆ। ਜਦੋਂ ਤੁਸੀਂ ਹੈਰੀਟੇਜ ਸਟਰੀਟ ਦੇ ਕੋਲ ਆਓਗੇ, ਮਹਾਰਾਜਾ ਰਣਜੀਤ ਸਿੰਘ ਦੀ ਮੂਰਤੀ ਹੈ, ਉਹਦੇ ਬਿਲਕੁਲ ਕੋਲ ਹੀ ਹੈ ਵੀਰ ਜਿਹੜੇ ਨੇ ਕਿ ਨਿੰਬੂ ਪਾਣੀ ਤੁਹਾਨੂੰ ਆਸੇ-ਪਾਸੇ ਦਿਖ ਜਾਣਗੇ। ਤੇ ਟਾਈਮਿੰਗ ਵੀ ਇਹਨਾਂ ਦੀ ਜਿਹੜੀ ਨੌ ਤੋਂ ਸ਼ਾਮ ਤੱਕ ਹੁੰਦੀ ਹੈ, ਪਰ ਤੇ ਦੇਖਿਆ ਜਾਵੇ ਤਾਂ ਸੰਗਤ ਜਿੱਦਾਂ ਵੀ ਵਿਹਲੇ ਕਰ ਦਿੰਦੀ ਉਦੋਂ ਚੱਲ ਜਾਂਦੇ ਨੇ। ਤੇ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਵੇਂ ਕੋਈ ਆਉਂਦਾ ਵਾ ਵੀਰ ਤੇ ਉਹਨਾਂ ਨੂੰ ਅਹ, ਜਿਹੜਾ ਹੈ ਕਿ ਅਹ, ਨਿੰਬੂ ਪਾਣੀ ਜਿਹੜਾ ਇਦਾਂ ਹੀ ਅ, ਗਲਾਸ ਪਕਾ- ਫੜਾ ਦਿੰਦੇ ਨੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਕਿਹਾ ਗਿਆ ਜਿਸ ਤਰ੍ਹਾਂ ਕਿ ਪਿੱਛੇ ਟੂਟੀ ਲੱਗੀ ਹੋਈ ਹੈ, ਤੁਹਾਨੂੰ ਦਿਖਾ ਦਿੰਦੇ ਆ। ਉਸ ਟੂਟੀ ਦੇ ਵਿੱਚ ਜਿਹੜਾ ਕਿ ਨਿੰਬੂ ਪਾਣੀ ਆਉਂਦਾ ਤੇ ਵੀਰ ਜਿਹੜੇ ਕਿ ਇਸ ਤਰ੍ਹਾਂ ਤੁਹਾਨੂੰ ਗਲਾਸ ਫੜਾ ਦਿੰਦੇ ਤੇ ਤੁਸੀਂ ਆਪਣੇ ਗਲਾਸ ਦੇ ਰਾਹੀਂ ਜਿਹੜਾ ਕਿ ਨਿੰਬੂ ਪਾਣੀ ਪੀ ਸਕਦੇ ਹੋ। ਤੁਹਾਨੂੰ ਸੈਲਫ ਸਰਵਿਸ ਆ, ਕਿਉਂਕਿ ਵੀਰ ਹੋਣਾ ਵੱਲੋਂ ਮਿਹਨਤ ਕੀਤੀ ਨਹੀਂ ਬਣਾਈ ਜਾਂਦੀ। ਤੁਸੀਂ ਦੇਖ ਸਕਦੇ ਹੋ, ਤੁਸੀਂ ਇੱਥੇ ਨਿੰਬੂ ਪਾਣੀ ਪੀ ਸਕਦੇ ਹੋ। ਇੱਕ ਬਹੁਤ ਵਧੀਆ ਤਸਵੀਰ ਹੈ ਇੱਕ ਕਿ ਤੁਸੀਂ ਗਲਾਸ ਲੈ ਕੇ ਪਿੱਛੋਂ ਆਪਣੇ ਆਪ ਹੀ ਤੁਸੀਂ ਜਿਹੜਾ ਕਿ ਇੱਥੋਂ ਪੀ ਸਕਦੇ ਹੋ। ਇੱਕ ਜਿਹੜੀ ਮਿਹਨਤ ਦੀ ਤਸਵੀਰ ਹੈ ਤੇ ਬਹੁਤ ਵਧੀਆ ਗੱਲ ਹੈ। ਤੇ ਆਸ ਕਰਦੇ ਹਾਂ ਕਿ ਲੋਕ ਜਿਹੜੇ ਨੇ ਇਹਨਾਂ ਤੋਂ ਮੋਟੀਵੇਟ ਹੋਣਗੇ ਤੇ ਆਪਣੀ ਜ਼ਿੰਦਗੀ 'ਚ ਅੱਗੇ ਵਧਣਗੇ, ਕਿਉਂਕਿ ਅਕਸਰ ਹੀ ਵੱਖ-ਵੱਖ ਸ਼ਿਕਾਇਤਾਂ ਲੋਕ ਕਰਦੇ ਰਹਿੰਦੇ ਨੇ ਰੱਬ ਤੋਂ ਕਿ ਸਾਨੂੰ ਰੱਬ ਨੇ ਕੁਝ ਨਹੀਂ ਦਿੱਤਾ। ਪਰ ਇੱਕ ਆਹ ਵਧੀਆ ਗੱਲ ਹੈ ਕਿ ਵੀਰ ਆਪਣੀ ਮਿਹਨਤ ਕਰ ਰਹੇ ਨੇ, ਅਹ ਕੋਈ ਸ਼ਿਕਾਇਤ ਨਹੀਂ ਹੈ ਰੱਬ ਤੋਂ। ਤੇ ਜਿਹੜਾ ਇੱਕ ਬਹੁਤ ਵਧੀਆ ਤੁਹਾਨੂੰ ਲੋਕੇਸ਼ਨ ਦਿਖਾ ਦਿੱਤੀ ਹੈ। ਗਰਮੀ ਦਾ ਸਮਾਂ ਹੈ, ਜਿਹੜੇ ਡਿਗਰੀ ਹੈ ਬਹੁਤ ਟੈਂਪਰੇਚਰ ਹਾਈ ਹੈ ਤੇ ਇੱਕ ਬਹੁਤ ਗਰਮੀ ਦਾ ਮੌਸਮ, ਪਰ ਇਹਦੇ ਵਿੱਚ ਰਾਹਤ ਤੁਹਾਨੂੰ ਪਾਣੀ, ਨਿੰਬੂ ਪਾਣੀ ਦੇ ਸਕਦਾ ਜਿਹੜਾ ਵਧੀਆ ਹੈ। ਨਾ ਕਿ ਹੋਰ ਅਸੀਂ ਜਿਹੜੀ ਕੋਲਡ ਡਰਿੰਕ ਆ ਜਾਂ ਸਟਿੰਗ ਵਗੈਰਾ ਪੀਂਦੇ ਹਾਂ, ਉਹਦੇ ਨਾਲੋਂ ਇਹ ਚੀਜ਼ ਵਧੀਆ। ਆਸ ਕਰਦੇ ਹਾਂ ਜਦੋਂ ਤੁਸੀਂ ਇੱਥੇ ਆਓ ਤੇ ਇਹ ਜਿਹੜੇ ਵੀਰ ਨੇ ਤੁਹਾਨੂੰ ਇੱਥੇ ਦਿਖ ਜਾਣਗੇ, ਇਹਨਾਂ ਕੋਲੋਂ ਜ਼ਰੂਰ ਨਿੰਬੂ ਪਾਣੀ ਇੱਥੇ ਤੁਸੀਂ ਪੀ ਸਕਦੇ ਹੋ। ਗੁਰੂ ਰਾਮਦਾਸ ਦੀ ਧਰਤੀ ਅੰਮ੍ਰਿਤਸਰ ਦੇ ਵਿੱਚ ਇਹ ਤੁਹਾਨੂੰ ਵੀਰ ਇੱਥੇ ਹੈਰੀਟੇਜ ਸਟਰੀਟ ਦੇ ਕੋਲ ਮਿਲ ਜਾਣਗੇ। ਮੈਨੂੰ ਤੇ ਇਜਾਜ਼ਤ ਬਸ ਤੁਸੀਂ ਕਵਲ the city headline Amritsar.